ਹੋਇਆ ਸੀ, ਹੈਂ? ਤੇ ਤੁਹਾਡੇ ਵਿਆਹ ਵੇਲੇ ਫਿਰ ਤੁਹਾਡੇ ਕਾਹ 'ਚ ਬਰਾਤ ਆ ਗਈ ਸੀ ਤੁਹਾਡੀ?
ਸਾਡੇ ਗੱਡੀਆਂ ਕੁੜੇ, ਕੀ ਕਹਿੰਦੇ, ਰਥਾਂ 'ਚ।
ਤੁਸੀਂ ਰਥ ਦੇ ਉੱਤੇ ਆਏ ਸੀ?
ਮੈਂ ਤਾਂ ਰਥ 'ਚ, ਅਸੀਂ ਤਾਂ ਰਥ 'ਚ ਜਾਂਦੀਆਂ ਸੀ, ਗੱਡੀਆਂ 'ਚ।
ਅੱਛਾ।
ਗੱਡੇ ਤੇ, ਗੱਡੇ ਰਥ ਤੇ।
ਅੱਛਾ।
ਜਦ ਦੁਬਾਰੇ ਲੈਣ ਆਇਆ, ਫਿਰ ਦੂਏ ਫੇਰ ਲੈਣ ਗਏ, ਫੇਰ ਵੀ ਦੁਕਾਨਾਂ ਦੀ ਗੱਡੀ ਤੇ ਆ ਗਏ, ਫੇਰ ਵੀ ਰਥ 'ਚ ਗਈਆਂ ਸੀ।
ਫੇਰ ਵੀ ਰਥ 'ਚ, ਫੇਰ ਵੀ
ਅੱਛਾ।
ਕੱਢ ਕੇ, ਘੁੰਡ ਕੱਢ ਕੇ ਲੁੱਕ ਕੇ ਜਾਂਦੀਆਂ ਤੇ ਆਨੰਦ ਵੀ ਲੁੱਕ ਕੇ ਲਏ ਤੇ ਚਿੱਟੇ ਕੱਪੜਿਆਂ ਨਾਲ।
ਚਿੱਟੇ ਕੱਪੜੇ ਪਾਏ ਹੈ।
3 ਦਿਨ ਜਾਂਦਾ ਰਹਿੰਦੀ ਸੀ। ਅੱਛਾ। ਫੇਰ ਜੇ ਕੁੜੀ ਵਿਦਾ ਕਰਨੀ ਸੀ, ਫੇਰ ਉਹਨੂੰ ਆਪਣੀ ਡੋਲੀ 'ਚ ਲੈ ਕੇ ਬਿਠਾ ਕੇ ਲੈ ਕੇ ਜਾਂਦਾ, ਮਾਮਾ ਹੁੰਦਾ, ਭਾਈ ਹੁੰਦੇ, ਦੋਨੇ ਪਾਸੇ ਲੱਗਦੇ, ਵਿਚਾਲੇ ਕੁੜੀ।
ਗੋਦੀ ਚੱਕ ਕੇ ਡੋਲੀ 'ਚ ਪਾ ਕੇ ਆਇਆ ਕਰਦੇ ਆ।
ਜਾਂ ਗੋਦੀ 'ਚ ਲੈ ਕੇ ਜਾਂਦੇ, ਜਾਂ ਪੀੜ੍ਹੀ ਹੁੰਦੀ ਸੀ ਕਰਾਈ ਸੀ ਉਹਨਾਂ ਨੇ, ਪੀੜ੍ਹੀ ਹੁੰਦੀ ਸੀ।
ਅੱਛਾ, ਪੀੜ੍ਹੀ ਦੇ ਵਿਚਾਲੇ ਬਿਠਾ, ਉਹਨੂੰ ਪੀੜ੍ਹੀ ਦੇ ਉੱਤੇ ਬਿਠਾਉਂਦੇ ਆ।
ਲੈਂਦੇ ਤੇ ਆਹ ਡੰਡਾ ਫੜ ਕੇ ਮਾਮੇ ਹੁੰਦਾ ਸੀ ਜਾਂ ਭਾਈ ਹੁੰਦੇ।
ਅੱਛਾ, ਤਾਂ ਹੀ ਉਹ ਗੀਤ ਬਣਿਆ ਹੋਇਆ, ਡੋਲੀ ਚੱਕ ਲੋਕ ਹਾਰੋ, ਹਨਾ?
ਹਾਂ। ਮੇਰੀ ਬਾਗਾਂ ਦੀ ਕੋਰਕਾ ਹੁਣ ਚੱਲੀਏ, ਜਦ ਕੁੜੀ ਨੂੰ ਚੁੱਕ ਕੇ ਜਾਂਦੇ, ਲੈ ਕੇ ਜਾਂਦੇ।
ਧਰਨੀ ਦੇ ਬੋਲ ਪੁਗਾ
ਪੁਗਾ ਚੱਲੀਏ।
ਹਾਂ।
ਐਂ ਗੀਤ ਗਾਉਂਦੇ।
ਬੀਬੀ ਛੱਡ ਦੇ ਪੀੜ੍ਹੀ ਦੀ ਡੋਰ, ਸਾਡਾ ਕੀ ਜ਼ੋਰਾਂ ਵਾਲੇ ਲੈ
ਨਹੀਂ ਤੇ, ਹਾਂ, ਲੈ ਨਹੀਂ ਗਏ।
ਤਾਂ ਹੀ ਉਹ ਡੋਰ ਪੀੜ੍ਹੀ ਦੀ, ਤਾਂ ਹੀ ਪੀੜ੍ਹੀ ਤੇ ਬਿਠਾ ਕੇ ਲੈ ਕੇ ਜਾਇਆ ਕਰ, ਤਾਂ ਹੀ ਪੀੜ੍ਹੀ ਦੀ ਡੋਰ ਵਾਲਾ ਗੀਤ ਚੱਲਦਾ ਨਾ।
ਹਾਂ।
ਬੀਬੀ ਛੱਡ ਨੀ ਪੀੜ੍ਹੀ ਦੀ ਡੋਰ, ਸਾਡਾ ਨਹੀਂਓ ਜ਼ੋਰ, ਜ਼ੋਰਾਂ ਵਾਲੇ ਲੈ ਨਹੀਂ ਗਏ। ਹਾਂ।
ਬੀਬੀ ਰਸ ਪੀੜ੍ਹੀ ਛੱਡ ਪੀੜ੍ਹੀ ਦੀ।
ਪੀੜ੍ਹੀ ਦਾ ਪਾਵਾ, ਸਾਡਾ ਨਹੀਂਓ ਦਾਵਾ, ਦਾਵਿਆਂ ਵਾਲੇ ਲੈ ਨਹੀਂ ਗਏ। ਹਾਂ। ਇਹੀ ਚੱਲਦੇ ਹੁੰਦੇ ਸੀਗੇ। ਤੇ ਫਿਰ ਮਤਲਬ ਕਿ ਤੁਹਾਨੂੰ ਉਹਦੇ ਵਿੱਚ, ਰਥ ਦੇ ਵਿੱਚ ਬਿਠਾਇਆ ਸੀ, ਹੈਂ? ਚੱਕ ਕੇ ਪੀੜ੍ਹੀ ਦੇ ਉੱਤੇ ਬਿਠਾ ਕੇ ਫਿਰ, ਹੈਂ?
ਨੈਣ ਨਾਲ ਹੁੰਦੀ ਸੀ, ਨੈਣ।
ਨੈਣ ਨਾਲ ਹੁੰਦੀ ਸੀ।
ਰਥ ਦੇ ਵਿੱਚ ਬਹਿੰਦੀ ਸੀ ਉਹ?
3 ਦਿਨ ਰਹਿੰਦੀ ਸੀ ਨੈਣ ਨਾਲ।
ਨਾ, ਜਿਹੜੀ ਨੈਣ ਸੀ ਉਹ ਰਥ ਦੇ ਵਿੱਚ ਬਹਿੰਦੀ ਸੀ?
ਵਿੱਚੇ ਕੁੜੀ ਦੇ ਕੋਲ ਹੀ ਬਹਿੰਦੀ ਸੀ। ਕੁੜੀ ਕੋਲ ਹੀ ਬਹਿੰਦੀ ਸੀ। ਯਾਰ ਕਿਹੜਾ
ਇਹ ਆ ਗਏ, ਘਰੇ ਪਹੁੰਚ ਗਏ ਉਰੇ, ਹਨਾ? ਤੇ ਫਿਰ ਤੁਹਾਡੇ ਗੀਤ ਗਾ ਲਏ, ਤੁਹਾਨੂੰ ਅੰਦਰ ਉਤਾਰ ਕੇ ਲੈ ਗਏ। ਫਿਰ ਉਸ ਤੋਂ ਬਾਅਦ ਮਤਲਬ ਅਗਲੇ ਦਿਨ ਤੁਸੀਂ ਮੱਥਾ ਵਗੈਰਾ ਟੇਕਿਆ ਉਹੀ, ਹਨਾ? ਉਵੇਂ ਰਿਵਾਜ ਤਾਂ ਉਵੇਂ ਹੁੰਦਾ ਨਾ ਹੁਣ ਵੀ। ਤੇ ਫਿਰ ਉਸ ਤੋਂ ਬਾਅਦ ਤੁਸੀਂ ਘਰ ਘਰ ਮਤਲਬ ਕਿ ਫਿਰ ਰੋਟੀ ਖਾਣੀ ਹੁੰਦੀ ਹੈ ਨਾ?
ਹਾਂ, ਸਰੀਕੇ ਨੇ ਰੋਟੀ ਖਾਈ।
ਫਿਰ ਸਰੀਕੇ ਰੋਟੀ ਕਰਦੇ ਨੇ ਨਾ। ਫਿਰ ਜਿੰਨੇ ਦਿਨ ਸਰੀਕਾ ਰੋਟੀ ਕਰੂ, ਓਨੇ ਦਿਨ ਫਿਰ ਉੱਥੇ ਹੀ ਰਹਿਣਾ ਹੈ ਉਹਨੇ, ਕੁੜੀ ਨੇ, ਵਿਆਹੀ ਨੇ ਆਪਣੇ ਸਹੁਰੇ।
ਦਿਨ ਰਹਿਣਾ, 7 ਦਿਨ ਰਹੇ, 6 ਦਿਨ ਰਹੇ, ਓਨੇ ਦਿਨ ਉੱਥੇ ਰਹਿ ਕੇ ਆਪਣੇ ਸਾਰੇ ਸ਼ਰੀਕੇ ਨੂੰ ਪਹਿਲਾਂ ਰੋਟੀ ਖਵਾਉਣੀ ਆ। ਤੇ ਅੱਗੇ ਅੱਗੇ ਤਾਂ ਪਹਿਲਾਂ ਹੀ ਕਹਿੰਦੇ ਵੀ ਅੱਜ ਰੋਟੀ ਮੇਰੀ ਹੈ, ਧੱਕੇ ਨਹੀਂ ਖਵਾਉਂਦੇ ਹੁੰਦੇ। ਉਹ ਬਾਦਲ ਬਾਦ ਕਹਿੰਦੀ, ਉਹ ਦੂਈ ਕਹਿੰਦੀ ਮੇਰੀ ਸਾਡੀ ਹੈ, ਇਹ ਕਹਿੰਦੀ ਸਾਡੀ ਹੈ। ਚਾਰ ਪੰਜ ਰੋਟੀਆਂ ਹੁੰਦੀਆਂ ਸਾਡੀਆਂ। ਪੰਜਵੇਂ ਛੇਵੇਂ ਦਿਨ ਮੈਂ ਕਿਹਾ ਫੇਰ ਅਸੀਂ ਆਉਂਦੀ।
ਓਨੇ ਦਿਨ ਨੈਣ ਹੁੰਦੀ।
ਓਨੇ ਦਿਨ ਨੈਣ ਰਹਿੰਦੀ।
ਹਾਏ ਰੱਬਾ।
3 ਦਿਨ, ਹਾਂ।
ਹੋਰ।
ਨੈਣ ਦੇ ਘਰੇ ਫਿਰ ਰੋਟੀ ਪਾਣੀ ਕੌਣ ਕਰਦਾ ਸੀ ਫਿਰ ਇੰਨੇ ਦਿਨ? ਉੱਥੋਂ ਖਾਂਦੇ ਹੋਣਗੇ ਫਿਰ ਉਹ ਨਾ, ਵਿਆਹ ਵਾਲਿਆਂ ਦੇ ਘਰੇ, ਹਨਾ?
ਵਿਆਹ ਦੇ ਖਾਂਦੀ ਸੀ ਨੈਣ ਤਾਂ।
ਵਾਹ ਬਈ ਵਾਹ।
ਤਾਂ ਹੀ ਤਾਂ ਗੀਤ
ਕਿੰਨਾ ਵਧੀਆ ਰਿਵਾਜ ਸੀਗਾ।
ਅਖੇ ਧੰਨ ਹੀ ਆ ਨਾਈਆਂ ਦਾ ਜਿਹਨੇ ਨੈਣ ਜੱਟਾਂ ਨਾਲ ਤੋਰੀ।
ਕੀ ਕਿਹਾ ਬੀਬੀ?
ਧੰਨ ਹੀ ਆ ਨਾਈਆਂ ਦਾ ਜਿਹਨੇ ਨੈਣ ਜੱਟਾਂ ਨਾਲ ਤੋਰੀ।
ਆ ਲੈ ਵੀ ਚੱਕ ਫਿਰ ਤੇਰੀ ਵੀਡੀਓ ਬਣਾਤੀ ਬੀਬੀ ਮੈਂ ਹੁਣ।
ਕਿੰਨੇ ਦਿਨ ਰਹਿੰਦੀ ਸੀ ਨਾਲ ਨੈਣ।
ਆਹ ਦੇਖ ਲਓ ਜੀ, ਬੀਬੀ ਤਾਂ ਇੱਥੇ ਵੀ ਨਹੀਂ ਟਿਕਦੀ ਕਿ ਇੱਥੇ ਵੀ ਗੀਤ ਗਾਈ ਜਾਂਦੀ ਹੈ। ਆਹ ਬੇਬੇ ਜੀ ਦੇ ਵੱਡੇ ਭੈਣ ਨੇ ਦੇਖੋ, ਆਹ ਬੇਬੇ ਜੀ ਵੀ ਦੱਸਦੇ ਨੇ ਮੈਨੂੰ, ਦੇਖੋ ਸਾਰੇ ਗੀਤ ਇਹ ਦੋਨੇ ਭੈਣਾਂ ਮਿਲ ਕੇ ਗਾਉਂਦੀਆਂ ਨੇ।
ਕਹਿੰਦੇ ਨੇ।
ਸਹੀ ਗੱਲ ਹੈ ਬੀਬੀ, ਉਦੋਂ ਤਾਂ ਰਿਵਾਜ ਬਹੁਤ ਵਧੀਆ ਸੀਗੇ।
ਬਹੁਤ ਰਿਵਾਜ ਤੇ, ਹੁਣ ਕਿਹੜਾ ਰਿਵਾਜ ਹੈ? ਤਾਂ ਕੁੜੀਆਂ ਫਿਰ ਕੁੜੀ ਲੁਕਦੀ, ਜਿੰਨਾ ਚਿਰ ਪ੍ਰਾਹੁਣਾ ਮਕਲਾਬਾ ਨਾ ਹੁੰਦਾ।
ਨਾ, ਜਦ ਵੀ ਲੁਕਦੀ, ਜਦ ਦੁਬਾਰੇ ਲੈਣ ਜਾਂਦਾ, ਜਦ ਵੀ ਲੁਕਦੀ, ਜਦ ਵੀ ਰਾਤ ਚ ਆਉਂਦੀ, ਜਦ ਮਿੰਟੀ ਸਾਹਮਣੇ ਹੁੰਦੀਆਂ।
ਮੇਰੇ ਵਿਆਹ ਨੂੰ ਬੰਤੋ ਦਾ ਵਿਆਹ ਸੀ।
ਬੰਤੋ ਦਾ ਵਿਆਹ ਸੀ।
15 ਕੁ ਦਿਨਾਂ ਮਗਰੋਂ ਵਿਆਹ ਸੀ ਉਹਦਾ।
ਹਾਂ, ਬੰਤੋ ਦਾ।
ਇਸ ਨੂੰ ਕੱਟ ਦਿੱਤੀ ਸੀ, ਆ ਇਹ ਗਿਆ ਸੀ। 7 ਦਿਨ ਬੈਠਾ ਰਿਹਾ ਸੀ। ਉਹ ਕਿਹਾ ਕਰੇ, ਜੀਤੋ ਕਿਹਾ ਕਰੇ, ਹਾਂ। ਅੱਜ ਤੇਰਾ ਹੱਥ, ਅੱਜ ਤੇਰਾ ਮੇਲ ਕਰਾਊਂ, ਅੱਜ ਤੇਰਾ ਮੇਲ ਕਰਾਊਂ।
ਮੇਰੀ ਚਾਚੀ ਦੀ ਭਤੀਜੀ ਸੀ, ਮਖੌਲਣ ਬਹੁਤ ਸੀ ਉਹ।
ਉਹ ਇਹ ਭਾਈ ਮੈਂ ਵੀ ਇਹੀ ਨਹੀਂ ਕਹਿ ਸੀ, ਮੈਂ ਵੀ ਮੇਲ ਨਹੀਂ ਹੋਇਆ ਉਹਦੇ ਨਾਲ। ਮੈਂ
ਜਿਵੇਂ ਆਪਦੇ ਸਹੁਰੇ ਘਰ ਆ ਗਏ ਹਨਾ, ਫਿਰ ਕੁਛ ਦਿਨ ਉੱਥੇ ਰਹੇ, ਉਹ ਤੋਂ ਬਾਅਦ ਜਦੋਂ ਤੁਸੀਂ ਫਿਰ ਆਪਣੇ ਪੇਕੇ ਘਰ ਚਲੇ ਗਏ, ਫਿਰ ਕਿੰਨੇ ਕੁ ਦਿਨ ਪੇਕੇ ਘਰ ਰਹਿ ਕੇ ਆਉਂਦੇ ਸੀ ਦੁਬਾਰੇ ਤੋਂ?
ਘਰ ਤਾਂ ਭਾਈ ਸਾਨੂੰ ਭਾਵੇਂ 20 ਦਿਨ ਰਹਿਣ, ਭਾਵੇਂ ਮਹੀਨਾ, ਜਦ ਤੱਕ ਰਹਿੰਦੇ ਸੀ, ਇੰਨਾ ਇੰਨਾ ਚਿਰ ਰਹਿੰਦੀਆਂ ਸੀ, 20-20 ਦਿਨ।
ਮਹੀਨਾ ਮਹੀਨਾ, 20-20 ਦਿਨ ਲਾ ਕੇ ਆਉਂਦੇ ਸੀ।
ਲਾ ਕੇ ਆਉਂਦੀਆਂ ਸੀ। ਅੱਛਾ। ਐ ਨਹੀਂ ਵੀ ਅੱਜ ਮੈਂ ਪਰਸੋਂ ਆ ਜਾਵਾਂਗੇ, ਐ ਨਹੀਂ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਮਹੀਨਾ ਮਹੀਨਾ ਲਾ ਆਉਂਦੀਆਂ ਸੀ।
ਹੁਣ ਤਾਂ ਨਹੀਂ, ਹੁਣ ਤਾਂ ਕੁੜੀਆਂ ਉਦੋਂ ਈ ਮੁੜ ਜਾਂਦੀਆਂ ਨੇ, ਉਸੇ ਟਾਈਮ ਹੀ ਮੁੜ ਕੇ ਨਾ।
ਹੁਣ ਤਾਂ ਕੋਈ ਟਾਈਮ ਹੀ ਨਹੀਂ ਹੈ ਨਾ ਕੁੜੀ ਨੂੰ ਜਾਣ ਆਉਣ ਦਾ। ਸਹੀ ਗੱਲ। ਲੈ ਜਾਂਦਾ ਅਗਲਾ।
ਨਹੀਂ ਦੱਸੀਆਂ ਸਾਨੂੰ ਬਚਪਨ ਦੀਆਂ ਆਪਦੀਆਂ ਗੱਲਾਂ, ਵੀ ਜੇ ਛੋਟੇ ਹੁੰਦੇ ਸੀਗੇ ਤੁਸੀਂ ਵੀ ਮਤਲਬ ਸਕੂਲ ਪੜ੍ਹਨ ਜਾਂਦੇ ਸੀਗੇ?
ਨਾ, ਨਾ ਵੀ ਜਾਣਦੇ ਵੀ ਤੇ ਸਕੂਲ ਕਿੱਥੇ ਜਾ, ਸਕੂਲ ਕਿੱਥੇ ਲੱਗਾ ਸੀ?
ਅੱਛਾ।
ਇਹ ਤਾਂ ਜਦ ਮੈਂ ਖਾਸੀ ਹੋਈ ਹਾਂ, ਇਹ ਜੰਮੀ ਹੈ, ਉਦੋਂ ਮਗਰੋਂ ਗੁਰਦੁਆਰੇ ਜਾਂਦੀਆਂ ਹੁੰਦੀਆਂ ਕੁੜੀਆਂ ਬਾਬਿਆਂ ਦੇ। ਅੱਛਾ। ਬਾਬੇ ਸੱਦਦੇ ਹੁੰਦੇ ਸੀ ਪੜ੍ਹਾਈ ਨੂੰ।
ਅੱਛਾ, ਜਦੋਂ ਆਹ ਬੇਬੇ ਦਾ ਜਨਮ ਹੋ ਗਿਆ ਸੀ, ਇਹ ਵੱਡੀ ਹੋ ਗਈ ਸੀ, ਫਿਰ ਇਹ ਬੇਬੇ ਨੂੰ ਲਾਤਾ ਸਕੂਲ 'ਚ।
ਇਹ ਬਾਗੀ ਜਾਂਦੀ ਹੁੰਦੀ ਸੀ। ਮੇਰੇ ਵਾਰੀ ਤਾਂ ਕੋਈ ਵੀ ਨਹੀਂ ਸੀ, ਨਾ ਗੁਰਦੁਆਰਾ।
ਤੁਹਾਡੇ ਵੇਲੇ ਹੈ ਨਹੀਂ ਸੀ, ਤੁਸੀਂ ਵੱਡੇ ਸੀ।
ਪੀਰ ਕੋਈ ਨਹੀਂ ਸੀ ਸਾਡੇ ਕੋਲ।
ਅੱਛਾ।
ਉਦੋਂ ਕੁੜੀਆਂ ਜਾਂਦੀਆਂ ਹੁੰਦੀਆਂ, ਉਹਨਾਂ ਨਾਲ ਮੈਂ ਵੀ
ਕੁੜੀਆਂ ਨਾਲ ਵਗ ਜਾਂਦੀ ਸੀ। ਹਾਂ। ਬਸ ਜਦ।
ਨਾ, ਇਹ ਬੇਬੇ ਦਾ ਤਾਂ ਮੈਂ ਪੁੱਛਿਆ ਹੋਇਆ ਸਾਰਾ ਕੁਛ, ਤੁਹਾਨੂੰ ਪੁੱਛ ਰਹੀ ਹਾਂ ਨਾ।
ਨਾ, ਮੇਰੇ ਵਾਰੀ ਤਾਂ ਕੋਈ ਨਹੀਂ ਸੀ, ਮੈਂ ਤਾਂ ਫਿਰ ਉਸ ਵੇਲੇ ਕਾਹਨੂੰ।
ਫਿਰ ਬੇਬੇ, ਅੱਛਾ, ਫਿਰ ਤੁਸੀਂ ਮਤਲਬ ਖੇਡਣ ਹੀ ਜਾਂਦੇ ਹੁੰਦੇ ਸੀਗੇ, ਖੇਡਦੇ ਹੁੰਦੇ ਹੋਗੇ?
ਖੇਡਣ ਵੀ ਆਪਦੇ ਘਰੇ ਹੀ ਖੇਡੀ ਜਾਣਾ।
ਮਤਲਬ ਕਿ ਗੁੱਡੀਆਂ ਆਪ ਬਣਾਉਂਦੇ ਸੀ?
ਆਪੇ ਗੁੱਡੀਆਂ ਬਣਾਉਣੀਆਂ ਨੇ।
ਗੁੱਡੀਆਂ ਬਣਾ ਲੈਣੀਆਂ ਉਹਨਾਂ ਨੂੰ, ਸੋਹਣੀ ਸੋਹਣੀ।
ਹਾਰ ਸਿੰਗਾਰ ਲਾਉਣੇ, ਉਹਦੇ ਐਨ ਸਜਾਉਣੀਆਂ, ਘੁੰਡ ਕੱਢਣੇ, ਉਹਦੇ ਘੱਗਰੇ ਪਾਉਣੇ।
ਅੱਛਾ।
ਹਾਂ।
ਮਣਕਿਆਂ ਦੇ ਹਾਰ ਕਰਨੇ।
ਮਣਕੇ, ਹਾਂ, ਮਣਕਿਆਂ ਦੇ ਹਾਰ ਪਾਉਂਦੀਆਂ, ਕੰਨਾਂ 'ਚ ਪਾਉਂਦੀਆਂ।
ਕੰਨਾਂ 'ਚ ਪਾਉਂਦੀਆਂ।
ਗੁੱਡੀਆਂ ਬਣਾ ਬਣਾ ਕੇ ਉਹਨਾਂ ਦੇ ਗੁੱਡੀਆਂ ਨੇ। ਦੇਖ ਲੈ, ਘਰੀਂ ਗੁੱਡੀਆਂ ਬਣਾਇਆ ਕਰਦੇ ਆ ਨਾ।
ਘਰੀਂ, ਹਾਂ, ਇਹ ਜਿਹੜੀ ਹੁੰਦੀ ਸੀ ਬਣਾਉਣੀ।
ਹਾਂ, ਦੋੜਿਆਂ ਦੀਆਂ ਜਾਂ ਕੱਪੜੇ, ਮੋਟੇ ਜਿਹੇ ਕੱਪੜੇ ਦੀਆਂ ਲੈ ਕੇ।
ਮੋਟੇ ਜਿਹੇ ਕੱਪੜੇ ਦੀ ਬਣਾ ਲੈਂਦੀ ਸੀ। ਉਹਨਾਂ ਨੇ ਐਂ ਨੱਕ ਨੂੰ ਸਭ ਸਾਰੇ।
ਫਿਰ ਰੋੜੇ ਖੇਡਦੀਆਂ ਹੋਣਗੀਆਂ, ਪੀਚੋ ਬੱਕਰੀ, ਹੈ ਨਾ?
ਰੋੜੇ ਵੀ, ਫਿਰ ਗੋਹਾ ਪਿੰਨੀ ਵੀ, ਉਹਦੇ ਵਿੱਚ ਗੋਹੇ ਪਿੰਨੀ ਚ ਵਿੱਚ ਹੁੰਦੀ ਸੀ ਡਲੀ ਇੱਟਾਂ ਦੀ, ਉਹ ਕੱਢਦੀਆਂ। ਗੋਹੇ ਬਥੇਰੇ ਖੇਡਣੇ, ਗਿੱਲੇ ਗੋਹੇ।
ਆਹੋ, ਫਿਰ ਉਹ ਜਿਹੜਾ ਗੋਹਾ ਹੁੰਦਾ ਸੀ, ਮਤਲਬ ਕਿ ਉਹਨੂੰ ਲੈ ਕੇ ਉਹਦੇ ਢੇਰੀਆਂ ਜਿਹੀਆਂ ਬਣਾ ਕੇ ਦੱਸਣਾ ਹੁੰਦਾ ਸੀ ਵੀ ਕਿਹਦੇ ਵਿੱਚ ਹੈ, ਮਤਲਬ ਕਿ ਡੀਕਰੀ ਕਿਹਦੇ ਵਿੱਚ ਪਾਈ ਹੋਈ ਹੈ, ਹਾਂ, ਜਿਹਦੇ ਵਿੱਚ ਨਿਕਲ ਗਈ ਫਿਰ ਉਹ ਜਿੱਤ ਗਈ, ਹੈ ਨਾ?
ਡੀਕਰੀ ਕੱਢਣੀ। ਉਹ ਜਿੱਤ ਜਾਂਦੀ ਸੀ। ਹਾਂ। ਬਸ ਆਹੀ ਖੇਡ ਹੁੰਦੀ ਸੀ ਕੁੜੀਆਂ ਦੀ, ਹੋਰ ਕੋਈ ਖੇਡ ਨਹੀਂ।
ਇੱਕ ਰੋੜੇ ਹੁੰਦੇ ਸੀ, ਰੋੜੇ ਖੇਡਣੇ, ਹੈ ਨਾ?
ਉਹ ਇੱਕ ਰੋੜੇ ਨਾਲ ਖੇਡਦੀਆਂ ਹੁੰਦੀਆਂ ਸੀ।
ਇਹ ਵੀ ਖੇਡ ਬਹੁਤ ਹੁੰਦੀ ਸੀਗੀ।
ਇੱਕ ਅੱਡੀਆਂ ਸੜੱਪਾਂ ਖੇਡਦੀਆਂ।
ਅੱਡੀ ਸੜੱਪੇ ਵਾਲੀ, ਹਾਂ।
ਡੀਟੀ ਪੀਚੋ।
ਹਾਂ।
ਡੀਟੀ ਪੀਚੋ।
ਆਹੀ ਖੇਡਾਂ ਹੁੰਦੀਆਂ ਸੀ, ਫਿਰ ਰਾਤ ਨੂੰ ਵੀ ਖੇਡੀਆਂ ਜਾਂਦੀਆਂ ਸੀ।
ਰਾਤ ਨੂੰ ਵੀ ਡੀਟੀ ਲੁਕੋ ਖੇਡਦੇ ਸੀ ਨਾ?
ਹਾਂ।
ਐਂ ਝੋਲੀਆਂ 'ਚ ਡੀਟੀ ਰੱਖ ਦੇਣੀ।
ਲੁਕਣ ਮੀਚੀਆਂ।
ਹਾਂ, ਲੁਕਣ ਮੀਚੀ ਖੇਡਣੇ ਆ।
ਮੁੰਡੇ ਖੇਡਦੇ ਤੇ ਵਿੱਚੇ ਕੁੜੀਆਂ ਖੇਡਦੀਆਂ।
ਹਾਂ, ਮੁੰਡੇ ਕੁੜੀਆਂ ਸਾਰੇ ਇਕੱਠੇ ਖੇਡਦੇ ਸੀ। ਹਾਂ, ਬੀਬੀ, ਸਹੀ ਗੱਲ ਐ। ਕੋਈ ਪਰਿਵਾਰ ਨੂੰ ਪਤਾ ਨਹੀਂ ਹੁੰਦਾ ਸਾਡੀ ਕੁੜੀਆਂ ਕਿੱਥੇ ਨੇ, ਕੋਈ ਕਿਸੇ ਨੂੰ ਨਹੀਂ ਪਤਾ ਹੁੰਦਾ ਸੀ। ਹਾਂ, ਕਿਤੇ ਦੀ ਕਿਤੇ ਫਿਰੀ ਜਾਂਦੀਆਂ ਸੀ ਸਾਰੇ ਪਿੰਡ 'ਚ ਨਾ।
ਸਾਰੇ ਪਿੰਡ 'ਚ ਫਿਰਦੇ।
ਕੋਈ ਯਾਦ ਨਹੀਂ ਹੁੰਦਾ ਸੀ ਮਾਂ ਬਾਪਾਂ ਨੂੰ।
ਰਾਤਾਂ ਹੋ ਜਾਂਦੀਆਂ ਤੇ ਜਦ ਜਾਂਦੇ ਤੇ ਘਰ ਨੂੰ।
ਜਦ ਵਾਪਸ ਆਉਂਦੇ ਸੀ ਨਾ। ਦੇਖ ਲੈ ਨਾ, ਉਦੋਂ ਕਿੰਨਾ ਜ਼ਮਾਨਾ ਵਧੀਆ ਸੀਗਾ। ਲੈ ਹੁਣ ਆਪਣੀ ਧੀ ਨੂੰ ਕੋਈ ਬਾਹਰ 10 ਮਿੰਟ ਵੀ ਬਾਹਰ ਖੜ੍ਹ ਜੂਗੀ ਕੁੜੀ, 10 ਮਿੰਟ 'ਚ ਹੀ ਫਿਕਰ ਹੋ ਜੂਗਾ ਵੀ ਕੁੜੀ ਕਿੱਧਰ ਗਈ।
ਹਾਂ।
ਸਹੀ ਗੱਲ ਹੈ ਜੀ।
ਤੀਆਂ ਵੇਲੇ ਤੀਆਂ ਤੇ ਤੜਕੇ ਵਗ ਜਾਣਾ, ਆਥਣੇ ਆਉਣਾ।
ਆਥਣੇ ਆਉਂਦੀਆਂ, ਗਿੱਧੇ ਤੀਆਂ ਉੱਥੇ ਪਾਉਂਦੀਆਂ, ਗੀਤ ਗਾਉਂਦੀਆਂ, ਬੋਲੀਆਂ ਪਾਉਂਦੀਆਂ ਵੀਰਾਂ ਭਾਈਆਂ ਦੀਆਂ।
ਜਿੱਦੇ ਵਿਦਾ ਕਰਨੀ ਤੇ ਬਹੂ ਪ੍ਰਾਹੁਣਾ ਬੰਦ।
ਬੀਬੀ, ਜਦੋਂ ਤੁਸੀਂ ਨਾ ਖੇਤ ਜਾਂਦੇ ਸੀਗੇ, ਉੱਥੇ ਫਿਰ ਉਸ ਟਾਈਮ ਤਾਂ ਖੂਹਾਂ ਦਾ ਇਹ ਕੰਮ ਜ਼ਿਆਦਾ ਹੁੰਦਾ ਸੀ ਨਾ, ਖੂਹ ਦੇ ਵਿੱਚ ਪਾਣੀ ਕੱਢਦੇ ਹੁੰਦੇ ਸੀ ਨਾ।
ਖੂਹਾਂ ਦੇ ਵਿੱਚੋਂ ਪਾਣੀ ਕੱਢਣੇ ਵੀਰ, ਮੇਰੀ ਤਾਂ ਭੈਣ ਨੇ ਟਿੰਡਾਂ ਤੇ ਪੈਰ ਧਰ ਕੇ ਨਾ ਉਹ ਐਂ ਪਾਣੀ ਕੱਢ ਲਿਆਉਂਦੀ ਸੀ।
ਕਿੱਦਾਂ ਟਿੰਡ ਤੇ ਪੈਰ ਕਿਵੇਂ ਧਰ ਲੈਂਦੀ ਸੀ?
ਜਦ ਉਹ ਟਿੰਡ ਸੀ। ਹਾਂ। ਟਿੰਡ ਆਈਂ ਜਾਂਦੇ ਸੀ, ਚੱਲੀ ਜਾਂਦੀ ਸੀ, ਐਂ ਡੁੱਲੀ ਜਾਂਦਾ ਸੀ, ਉਹ ਗੇੜ ਗੇੜ ਐਂ ਪੈਰ ਦੱਬੀ ਜਾਂਦੀ ਸੀ। ਕਦੇ ਐਂ ਦੂਆ ਦੱਬ ਲੈ, ਕਦੇ ਦੂਆ ਦੱਬ ਲੈ।
ਅੱਛਾ।
ਉਹ ਇੰਨੀ ਜ਼ੋਰਾਵਰ ਸੀ ਮੇਰੀ ਭੈਣ, ਸਾਡੇ ਵਰਗੇ ਤਾਂ ਨਕਵਾਏ ਤੇ ਤਾਂ ਕੱਢ ਨਹੀਂ ਸਕਦੀ।
ਹਾਂ, ਫਿਰ ਬਲਦ ਜੋੜ ਕੇ ਬਲਦ ਘੁੰਮਦੇ ਹੁੰਦੇ ਸੀ, ਫੇਰ ਪਾਣੀ ਨਿਕਲਦਾ ਹੁੰਦਾ ਸੀ।
ਉਹ ਤਾਂ ਬਲਦ ਵੀ ਨਹੀਂ ਸੀ ਜੋੜਦੀ।
ਹਾਂ।
ਜਦ ਜੋੜਨੇ ਹੁੰਦੇ ਬਲਦ, ਅੱਜ ਫੇਰ ਤਾਂ ਉੱਥੇ ਪਾਣੀ ਆਉਣਾ ਹੀ ਆਉਣਾ ਸੀ। ਉਹ ਤਾਂ ਆਪਦੇ ਉਸਨੇ ਪੈਰ ਨਾਲ, ਆਪਦੇ ਪੈਰਾਂ ਨਾਲ, ਹੱਥਾਂ ਨਾਲ ਹੀ ਗੇੜ ਕੇ ਕੱਢ ਲੈਂਦੀ ਸੀ। ਪਾਣੀ ਆ ਹੀ ਜਾਂਦਾ ਸੀ।
ਬਸ ਮੈਂ ਵੀ ਬੀਬੀ ਦੇਖਿਆ ਵੈਸੇ, ਖੂਹ ਚੱਲਦਾ ਦੇਖਿਆ ਮੈਂ ਵੀ। ਮੈਂ ਪਤਾ ਕਿੱਥੇ ਦੇਖਿਆ? ਖੂਹੀ ਜਿਹੀ ਹੁੰਦੀ ਸੀਗੀ ਸਾਡੇ, ਮੈਂ ਸਕੂਲ 'ਚ ਪੜ੍ਹਦੀ ਹੁੰਦੀ ਸੀ ਉਦੋਂ।
ਹਾਂ।
ਦੂਜੀ ਤੀਜੀ 'ਚ ਪੜ੍ਹਦੀ ਹੋਊਂਗੀ ਮੈਂ। ਸਾਡੇ ਨਾ ਉਹਦੇ ਵਿੱਚ, ਡੇਰੇ ਦੇ ਵਿੱਚ ਖੂਹੀ ਚੱਲਦੀ ਹੁੰਦੀ ਸੀ।
ਅੱਗੇ ਕੋਈ ਖੂਹਾਂ।
ਤੇ ਉਹ ਖੂਹੀ ਦੇ ਵਿੱਚੋਂ ਪਾਣੀ ਨਿਕਲਦਾ ਵੀ ਮੈਂ ਦੇਖਿਆ, ਜਿੱਥੇ ਪਾਣੀ ਪਾਇਆ ਹੁੰਦਾ ਸੀ, ਨਿੱਤਰਿਆ ਦਾ ਹੁੰਦਾ ਸੀ, ਨਿੱਤਰਿਆ ਨਿੱਤਰਿਆ ਜਿਹਾ। ਤੇ ਉੱਥੇ ਫਿਰ ਸਾਡਾ ਜਦੋਂ ਨਲਕਾ ਖਰਾਬ ਹੋ ਜਾਂਦਾ ਸੀ ਸਕੂਲ ਦਾ, ਫਿਰ ਅਸੀਂ ਉੱਥੇ ਪੀਣ ਜਾਂਦੇ ਹੁੰਦੇ ਸੀ। ਉਦੋਂ ਮੈਨੂੰ ਪਤਾ ਲੱਗਿਆ ਵੀ ਇਹਨੂੰ ਖੂਹ ਏਦਾਂ ਚੱਲਦਾ ਹੈ।
ਹਲਟੀਆਂ ਹੁੰਦੀਆਂ ਸੀ।
ਹਲਟੀਆਂ, ਹਾਂ।
ਸਾਰੇ ਪਿੰਡ ਦੇ ਕੱਟਾ ਜੋੜ ਕੇ ਨਾ, ਸਾਰੇ ਪਿੰਡ ਦੇ ਡੰਗਰ ਪਾਣੀ ਉੱਥੇ ਪੀਂਦੇ ਹੁੰਦੇ।
ਹਾਂ। ਹਾਂ, ਕਾਲਾ ਜਿਹਾ ਬਲਦ ਹੁੰਦਾ ਸੀ, ਕਾਲੇ ਜਿਹੇ ਬਲਦ ਨੂੰ ਉਹਨੇ ਜੋੜ ਲੈਣਾ। ਉਹਨੇ ਮਤਲਬ ਕਿ ਜਿਹੜਾ ਮਤਲਬ ਉੱਥੇ ਹੁੰਦਾ ਸੀ ਡੇਰੇ ਦੇ ਵਿੱਚ ਮਹੰਤ ਹੁੰਦਾ ਸੀਗਾ ਜਿਹੜਾ।
ਡੇਰੇ ਦੇ ਵਿੱਚੋਂ ਹਲਟੀਆਂ ਹੁੰਦੀਆਂ ਸੀ।
ਹਾਂ, ਤੇ ਫਿਰ ਕਈ ਵਾਰੀ ਪਤਾ ਕੀ ਹੁੰਦਾ ਬੀਬੀ, ਜਦੋਂ ਉੱਥੇ ਮਹੰਤ ਨਹੀਂ ਹੁੰਦਾ ਸੀਗਾ, ਮਤਲਬ ਜਿਹੜਾ ਹੁੰਦਾ ਸੀ ਵੀ ਬਰਮਚਾਰੀ ਕਹਿੰਦੇ ਸੀਗੇ ਅਸੀਂ ਉਹਨੂੰ, ਉਹ ਬਰਮਚਾਰੀ ਜਿੱਦਣ ਨਹੀਂ ਹੁੰਦਾ ਸੀ ਡੇਰੇ ਦੇ ਵਿੱਚ, ਫਿਰ ਅਸੀਂ ਸੋਚਦੀਆਂ ਵੀ ਹੁਣ ਅਸੀਂ ਪਾਣੀ ਕਿਵੇਂ ਪੀਈਏ। ਉਹਦੇ ਕਈ ਵਾਰੀ ਉੱਥੇ ਪਾਣੀ ਨਹੀਂ ਹੁੰਦਾ ਸੀ, ਭਰਿਆ ਵੀ ਨਹੀਂ ਹੁੰਦਾ ਸੀ। ਫਿਰ ਅਸੀਂ ਨੇ ਨਾ ਆਪ ਚਲਾਉਣਾ ਉਹ।
ਉਹ ਚਲਾ ਕੇ ਫਿਰ
ਹਾਂ, ਅਸੀਂ ਐਂ ਮਤਲਬ ਘੁਮਾ ਦੇਣਾ ਉਹ, ਆਲੇ ਦੁਆਲੇ ਦੀ ਗੇੜਾ ਕੱਢ ਕੇ ਆ ਜਾਣਾ ਤੇ ਫਿਰ ਉਹ ਪਾਣੀ ਨਿਕਲ ਕੇ ਆ ਜਾਣਾ ਬਾਹਰ।
ਕਹਿੰਦੀਆਂ ਹੁੰਦੀਆਂ, ਜੇ ਸਾਥ ਮੇਰੇ ਤੋਂ ਡੇਰੇ ਮੇਰੇ ਤੋਂ ਦੋ ਕੁੜੀਆਂ ਇਕੱਠੀਆਂ।
ਹੁਣ ਤਾਂ ਕਿੱਥੇ ਬੀਬੀ ਉਹੀ ਕੁਛ, ਹੁਣ ਤਾਂ ਪਹਿਲਾਂ ਤਾਂ ਦੇਖ ਲਓ ਕਿੰਨਾ ਵਧੀਆ ਪਾਣੀ ਆਉਂਦਾ ਸੀ, ਦੇਖ ਨਾ।
ਪਾਣੀ ਜਵਾਕ ਡੰਗਰ ਪੀਂਦੇ, ਆਪ ਉੱਥੋਂ ਬੁੜੀਆਂ ਭਰ ਕੇ ਲਿਆਉਂਦੀਆਂ ਤੌੜੇ ਪਾਣੀਆਂ ਦੇ।
ਖੂਹੀਆਂ ਤੋਂ ਨਾ।
ਹਾਂ, ਖੂਹੀਆਂ ਤੋਂ ਝੋਰ ਭਰ ਕੇ ਲੈ ਕੇ ਜਾਂਦੇ ਪਾਣੀ ਮੰਗਵਾਂ ਵਾਂਗੂ। ਦੋ ਪੰਜ, ਤਿੰਨ ਘੜੇ ਤੜਕੇ ਦਿੰਦੇ, ਤਿੰਨ ਦੁਪਹਿਰੇ ਦਿੰਦੇ, ਤਿੰਨ ਆਥਣੇ ਦਿੰਦੇ।
ਬੀਬੀ, ਨਾ ਬੀਬੀ, ਉਹ ਜਿਹੜੇ ਗੀਤ ਬਣੇ ਹੋਏ ਨੇ, ਉਹ ਲੋਕ ਗੀਤ ਊਈਂ ਨਹੀਂ ਬਣੇ ਹੈਗੇ।
ਪਾਣੀ ਨੇ ਸਵਾਦ ਦਿੱਤਾ।
ਜਦੋਂ ਉਹ ਕਹਿੰਦੀ ਹੁੰਦੀ ਹੈ, ਦੇਖ, ਖੂਹ ਤੇ ਪਾਣੀ ਭਰਦੀ ਏ ਮਟਿਆਰੇ ਨੀ, ਇੱਕ ਪਾਣੀ ਦੀ ਘੁੱਟ ਪਿਲਾ ਦੇ ਬਾਂਕੀਏ ਨਾਰੇ ਨੀ। ਤੁਸੀਂ ਗੀਤ ਗਾਉਂਦੇ ਹੁੰਦੇ ਹੋ, ਦੇਖੋ। ਫੇਰ ਦੇਖ ਲਓ, ਕਿੱਦਾਂ ਕਹਿੰਦਾ ਕਿ ਕਹਿੰਦਾ, ਨੈਣਾਂ ਦੀ ਕਰ ਲੈ ਡੋਲ।
ਨਾ, ਉਹ ਕਹਿੰਦਾ, ਉਹਨੇ ਕਿਹਾ ਸੀ।
ਨਾ। ਹਾਂ।
ਜਾਂ ਉਹਨੇ ਕਿਹਾ, ਕਹਿੰਦੀ, ਮੈਂ ਇਹ ਵੀ ਭੁੱਲੀ ਪੜ।
ਨਾ, ਉਹ ਐਂ ਕਹਿੰਦੀ ਹੁੰਦੀ ਹੈ।
ਉਹ ਕਹਿੰਦੀ ਆ, ਉਹ ਕਹਿੰਦਾ ਮੈਨੂੰ
ਕਹਿੰਦੀ, ਮੇਰਾ ਖਿੱਚਿਆ ਨਾ ਪਿਲਾਵਾਂ ਸਿਪਾਹੀਆ ਵੇ, ਆਪੇ ਖਿੱਚ ਖਿੱਚ ਪੀ ਭੈਣ ਦਿਆ ਭਾਈਆ ਵੇ।
ਖੂਹੇ ਦਾ ਪਾਣੀ ਭੜੇਂਦੀ ਏ ਮਟਿਆਰੇ ਨੀ, ਘੁੱਟ ਕੇ ਜਲ ਛਕਾ ਬਾਂਕੀਏ ਨਾਰੇ ਨੀ।
ਹਾਂ।
ਆਪਦਾ ਖਿੱਚਿਆ ਨਾ ਦੇਵਾਂ ਸਿਪਾਹੀਆ ਵੇ, ਆਪੇ ਖਿੱਚ ਖਿੱਚ ਪੀ
ਭੈਣ ਦਿਆ ਭਾਈਆ ਵੇ।
ਕਹਿੰਦਾ, ਨਾ ਮੇਰੇ ਕੋਲ ਡੋਲਕੀ ਮਟਿਆਰੇ ਨੀ, ਨਾ ਮੇਰੇ ਕੋਲ ਲੱਡਣੀ
ਬਾਂਕੀਏ ਨਾਰੇ ਨੀ, ਹਾਂ।
ਕਹਿੰਦੀ ਨੈਣਾਂ ਦੀ ਕਰ ਲੈ ਡੋਲਕੀ ਸਿਪਾਹੀਆ ਵੇ, ਕੇਸਾਂ ਦੀ ਵੱਟ ਲੈ ਡੋਲ ਭੈਣ ਦਿਆ
ਭਾਈਆ ਵੇ।
ਉਹ ਫੇਰ ਮਗਰੋਂ ਉਹ ਕਹਿੰਦਾ, ਜਦ ਉਹਨੇ ਐਂ ਕਹਿ ਤਾ, ਉਹਨੇ ਉਹ ਜਵਾਬ ਦੇ ਤਾ, ਚੁੱਪ ਕਰ ਗਿਆ। ਜੇ ਪਾਣੀ ਤਾਂ ਮੈਨੂੰ ਦਿੰਦੀ ਨਹੀਂ।
ਹਾਂ, ਇਹ ਖੂਹ ਦਾ ਬਣਿਆ ਨਾ ਇਹ, ਹਨਾ, ਖੂਹ ਤੇ ਜਾਇਆ ਕਰਦੀਆਂ ਕੁੜੀਆਂ ਸਾਰੀਆਂ।
ਖੂਹ ਤੇ ਸਿਆਣ ਲਈ ਸੀ ਉਹਨੇ, 12 ਵਜੇ ਮਗਰੋਂ ਆਇਆ ਸੀ ਫੌਜ ਤੋਂ ਉਹ। ਹਾਂ। ਛੁੱਟੀ ਕੱਟ ਕੇ, ਅੱਗੇ ਛੁੱਟੀ ਕੱਟ ਕੇ ਆਉਂਦੇ ਹੁੰਦੇ 12-12 ਕਹਿੰਦੇ, 5-6
12-12 ਕਹਿੰਦੇ ਸਾਲਾਂ, ਪਤਾ 2-2, 3-3 ਸਾਲਾਂ ਬਾਅਦ, ਕਹਿੰਦੇ 12-12 ਵੀ ਸਾਲ ਨਹੀਂ ਆਉਂਦੇ ਸੀ ਕਹਿੰਦੇ।
ਲੰਘ ਜਾਂਦੇ ਤੇ ਕਹਿੰਦੇ ਇੰਨੇ ਨਹੀਂ, ਕਿਹੜਾ ਪਾਉਂਦਾ ਸੀ ਚਿੱਠੀਆਂ, ਤਾਰਾਂ ਪਾਉਂਦੇ ਹੁੰਦੇ ਸੀ, ਚਿੱਠੀਆਂ ਕਿੱਥੇ ਤੀਆਂ ਵਿਚਾਰ ਪਾਉਂਦੇ। ਹੁਣ ਤਾਂ ਹੱਥ 'ਚ ਫੇਰ ਫੋਨ ਆਉਂਦੇ ਨੇ ਫੌਜੀਆਂ ਦੇ। ਹਾਂ।
ਨਾਲ ਜਾਂਦੀਆਂ ਨੇ ਹੁਣ ਤਾਂ।
ਨਾਲ ਜਾਂਦੀਆਂ ਨੇ।
ਉਹਦੀ ਕਹਿੰਦੀਆਂ ਨੇ ਸਾਨੂੰ ਨਾਲ ਲੈ ਜਾਓ।
ਹਾਂ।
ਪਹਿਲਾਂ ਵਿਚਾਰੀਆਂ ਨੂੰ ਪਤਾ ਹੀ ਨਹੀਂ ਸੀ ਗੱਲ।
ਇਹ ਕਿਹਾ ਸੀ ਪਹਿਲਾਂ ਜਦ ਸੜਕ ਤੇ ਜਾਂਦਾ ਸੀ, ਫਿਰ ਮੁੜ ਕੇ ਆਇਆ ਸੀ, ਉਹ ਆਈ ਸੀ।
ਅੱਛਾ, ਮੁੜਦੀ ਨੂੰ ਕਿਹਾ ਸੀ ਫੇਰ?
ਮੁੜਦੀ ਨੂੰ ਕਿਹਾ ਸੀ, ਉਹ ਘਰੇ ਅੱਗੋਂ ਹੀ ਆ ਗਿਆ ਸੀ।
ਕੀ ਕਿਹਾ ਸੀ?
ਉਹ ਕਹਿੰਦਾ ਸੜਕੇ ਸੜਕੇ ਕਹਿੰਦੀ ਜਾਂਦੀ ਏ ਘੁੱਟ ਕੇ ਜਲ ਛਕਾ ਨਾ, ਅੱਡੀ ਕੰਡਾ ਲੱਗੂ ਉਹ ਕਹਿੰਦੇ ਤੈਨੂੰ ਮੇਰੇ ਕੰਡੇ ਦੀ ਕੀ ਪਈ ਸਿਪਾਹੀਆ ਵੇ।
ਮਟਿਆਰੇ ਨੀ। ਬਾਂਕੀਏ ਨਾਰੇ ਨੀ। ਹਾਂ।
ਤੂੰ ਆਪਦੀ ਫਸੀ ਨਿਬੇੜ ਭੈਣ ਦਿਆ ਉਹ ਕਹਿੰਦਾ ਕੌਣ ਕੱਢੂ
ਭਾਈਆ ਵੇ। ਤੇਰਾ ਕੰਡੜਾ ਮਟਿਆਰੇ, ਬਾਂਕੀਏ ਨਾਰੇ ਨੀ।
ਕੌਣ ਮੰਨੂ ਤੇਰੀ ਪੀੜ ਉਹ ਕਹਿੰਦੀ ਭਾਬੋ ਕੱਢੂ ਮੇਰਾ ਕੰਡੜਾ ਸਿਪਾਹੀਆ ਵੇ, ਵੀਰ ਮੰਨੂਗਾ ਪੀੜ ਜਾਂਦਿਆਂ ਰਾਹੀਆ ਵੇ।
ਹਾਂ, ਤੁਸੀਂ ਗਾਇਆ ਇਹ ਗੀਤ, ਬਹੁਤ ਸੋਹਣਾ ਗੀਤ ਹੈ।
ਉਹ ਘਰੇ ਗਿਆ ਹੀ, ਫਿਰ ਮਾਂ ਪੁੱਛਦੀ ਹੈ, ਕਹਿੰਦੀ ਵੀ ਤੜਕੇ ਦੀ ਤੂੰ ਗਈ ਹੋਈ ਹੁਣ ਧੀਏ ਨੂੰ, ਕਿੱਥੇ ਵਕਤ ਗੁਜ਼ਾਰਿਆ ਮੇਰੀਏ ਧੀਏ ਨੂੰ। ਉਹ ਮਾਂ ਕਹਿੰਦੀ ਹੈ, ਕਹਿੰਦੀ ਲੰਬ ਤੇ ਲੰਬਾ ਗੱਭਰੂ ਸੁਣ ਮਾਏ ਨੀ, ਪੈ ਗਿਆ ਮੇਰੇ ਖਿਆਲ ਮੇਰੀਏ ਮਾਏ ਨੀ। ਉਹ ਸਿਆਣ ਤਾਂ ਲਈ ਸੀ, ਉਹ ਵੀ ਸਿਆਣ ਲਈ ਸੀ, ਕੁੜੀ ਵੀ ਸਿਆਣ ਲਈ ਸੀ।
ਹਾਂ।
ਉਹਨੇ ਵੀ ਆਪਦਾ ਘਰ ਵਾਲਾ ਸਿਆਣ ਲਿਆ ਸੀ। ਘਰੇ ਆ ਜਦ ਜਵਾਈ ਭਾਈ ਮੰਜੇ ਤੇ ਪਟਾ, ਮਾਂ ਸੱਸ ਨੇ ਪਾਣੀ ਧਾਣੀ ਦਿੱਤਾ।
ਹਾਂ।
ਉਹ ਕੁੜੀ ਇਹ ਮਗਰੋਂ ਗਈ।
ਉਹ ਕਹਿੰਦੀ ਕਈਆਂ ਕੁ ਅੱਖੀਆਂ।
ਕਹਿੰਦੀ ਕਈਆਂ ਕੁ ਉਹਦੀਆਂ ਅੱਖੀਆਂ ਸੁਣ ਧੀਏ ਨੀ, ਕਹੇ ਕੁ ਉਹਦੇ ਨੈਣ ਮੇਰੀਏ ਧੀਏ ਨੀ।
ਹਾਂ।
ਕਹਿੰਦੀ ਬੇਬੇ ਕੰਤ ਵਰਗੀਆਂ ਅੱਖੀਆਂ ਸੁਣ ਮਾਏ ਨੀ, ਕੰਤ ਵਰਗੇ ਨੈਣ ਮੇਰੀਏ ਮਾਏ।
ਹਾਂ, ਹੋਰ ਫਿਰ ਮਾਂ ਉਹਨੂੰ ਪੁੱਛਦੀ ਸੀ ਨਾ ਜਾਣ ਕੇ, ਉਹਨੂੰ ਪਤਾ ਸੀ ਵੀ ਆ ਤਾਂ ਰਿਹਾ ਘਰੇ।
ਹਾਂ, ਆ ਗਿਆ।
ਵੀ ਦੇਖਾਂ ਭਲਾ ਇਹਨੇ ਕਿਹੋ ਜਿਹਾ ਪਛਾਣਿਆ ਵੀ।
ਚੱਕ ਕਹਿੰਦੀ ਦੁੱਧ ਦਾ ਕਟੋਰਾ ਨੀ, ਉੱਠ ਚੁਬਾਰੇ ਪਿਆ ਮੇਰੀਏ ਧੀਏ।
ਹਾਂ।
ਉਹ ਫਿਰ ਜਗਾਉਣ ਜਦ ਉਹ ਲੱਗੀ, ਹਾਂ। ਉੱਠਿਆ ਨਾ, ਸੁੱਤਾ ਪਿਆ।
ਹਾਂ।
ਉਹ ਕਹਿੰਦਾ, ਦੁੱਧ ਤੇਰਾ ਮੈਂ ਨਾ ਪੀਵਾਂ ਮੁਟਿਆਰੇ ਨੀ।
ਹਾਂ।
ਖੂਹੇ ਵਾਲੇ ਬੋਲ ਚਿਤਾਰ ਬਾਂਕੀਏ ਨਾਰੇ।
ਹਾਂ, ਖੂਹ ਵਾਲੇ ਬੋਲ ਯਾਦ ਕਰਾ ਤੇ ਉਹਨੂੰ।
ਕਹਿੰਦਾ ਖੂਹ ਵਾਲੇ ਬੋਲ ਚਿਤਾਰ ਲੈ ਮੈਂ।
ਤੂੰ ਮੈਨੂੰ ਵੀ ਕੀ ਕਿਹਾ ਸੀ ਉੱਥੇ?
ਪਾਣੀ ਦੀ ਘੁੱਟ ਵੀ ਕਹਿੰਦਾ ਸੀ, ਉਹ ਵੀ ਨਹੀਂ ਦਿੰਦੀ।
ਅੱਜ ਹੁਣ ਤੂੰ ਦੁੱਧ ਲੈ ਕੇ ਆ ਗਈ ਮੇਰੇ ਕੋਲ।
ਤੂੰ ਦੁੱਧ ਦੇ ਕਟੋਰੇ ਲਿਆਈ।
ਮਤਲਬ ਕਿ ਦੇਖ ਲਓ ਨਾ ਫੌਜੀਆਂ ਦਾ।
ਵੀਰੇ ਸੱਚੀਆਂ ਨੇ, ਝੂਠ ਨਹੀਂ ਹੈ।
ਹਾਂ, ਸੱਚੀਆਂ ਬਣੀਆਂ ਹੋਈਆਂ ਨੇ ਸਾਰੇ ਗੀਤ।
ਜੱਦਾ ਗੀਤ ਬਣੇ ਹੋਏ।
ਉਹਦੇ ਚਿਰ ਮਗਰੋਂ ਤੇ।
ਹੁਣ ਤਾਂ।